ਸਾਡੇ ਦੇਸ਼ ਵਿੱਚ ਬਹੁਤ ਸਾਰੇ ਇਹੋ ਜਿਹੇ ਰਸਤੇ ਹਨ ਜਿਨ੍ਹਾਂ 'ਤੇ ਜਾਣਾ ਨਹੀਂ ਚਾਹੀਦਾ, ਜੋ ਰਾਤ ਨੂੰ ਜਾਣ ਲਈ ਬਦਨਾਮ ਹਨ। ਕਹਿੰਦੇ ਹਨ ਇਹਨਾਂ ਰਸਤਿਆਂ 'ਤੇ ਜਾਣ ਨਾਲ ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ ਜਿਸ ਨੂੰ ਤੁਸੀਂ ਕਦੇ ਨਹੀਂ ਭੁਲਾ ਸਕਦੇ। ਅੱਜ ਮੈਂ ਤੁਹਾਨੂੰ ਇਹੋ ਜਿਹੇ ਰਸਤੇ ਦੇ ਬਾਰੇ ਦੱਸੂੰਗੀ ਜੋ ਬਹੁਤ ਜ਼ਿਆਦਾ ਖਤਰਨਾਕ ਤੇ ਖੌਫਨਾਕ ਹੈ। ਮੈਂ ਗੱਲ ਕਰ ਰਹੀ ਹਾਂ ਪੁਣੇ ਐਕਸਪ੍ਰੈਸ ਹਾਈਵੇ ਦੀ। ਕਿਹਾ ਜਾਂਦਾ ਹੈ ਇਹ ਰੋਡ ਮਹਾਰਾਸ਼ਟਰ ਦਾ ਸਭ ਤੋਂ ਭੀੜ ਵਾਲਾ ਰੋਡ ਹੈ। ਇਸ ਦਾ ਜੋ ਪਹਿਲਾ ਟਨਲ ਹੈ ਉਹ ਬਹੁਤ ਜ਼ਿਆਦਾ ਹੌਂਟਡ ਹੈ, ਖਾਸ ਤੌਰ 'ਤੇ ਪੂਰਨਿਮਾ ਦੀ ਰਾਤ ਨੂੰ। ਚੌਂਕਾ ਦੇਣ ਵਾਲੀ ਗੱਲ ਤਾਂ ਇਹ ਹੈ ਕਿ ਇਸ ਨੂੰ ਖਤਰਨਾਕ ਕੌਣ ਬਣਾਉਂਦਾ ਹੈ। ਇਸ ਨੂੰ ਡਰਾਵਨਾ ਬਣਾਉਂਦੀ ਹੈ ਬਾਲੀਵੁੱਡ ਦੀ ਐਕਟਰੈਸ, ਜੋ ਕਈ ਸਾਲ ਪਹਿਲਾਂ ਇੱਥੇ ਮਾਰੀ ਗਈ ਸੀ। ਅੱਜ ਆਪਾਂ ਇਸ ਵੀਡੀਓ ਵਿੱਚ ਇਸੀ ਹੰਟਡ ਸਟੋਰੀ ਦੇ ਬਾਰੇ ਗੱਲ ਕਰਾਂਗੇ, ਜੋ ਕਿ ਤੁਸੀਂ ਅੱਜ ਤੋਂ ਪਹਿਲਾਂ ਕਦੇ ਨਹੀਂ ਸੁਣੀ ਹੋਵੇਗੀ। ਇਹ ਕਹਾਣੀ ਹੈ ਬਾਲੀਵੁੱਡ ਐਕਟਰੈਸ ਭਗਤੀ ਬਰਵੇ ਦੀ, ਜੋ ਮਰਾਠੀ ਸਿਨੇਮਾ, ਹਿੰਦੀ ਸਿਨੇਮਾ ਤੇ ਕਾਫੀ ਸਾਰੀ ਥੀਏਟਰ ਕਰਨ ਵਿੱਚ ਬਿਜ਼ੀ ਰਿਹਾ ਕਰਦੀ ਸੀ। ਦੋ ਹਜ਼ਾਰ ਇੱਕ ਵਿੱਚ ਜਦੋਂ ਭਗਤੀ ਬਰਵੇ ਆਪਣਾ ਥੀਏਟਰ ਦਾ ਕੰਮ ਕੰਪਲੀਟ ਕਰਕੇ ਆਪਣੇ ਘਰ ਇਸੀ ਟਨਲ ਵਿੱਚੋਂ ਹੋ ਕੇ ਜਾ ਰਹੀ ਸੀ, ਇਸੀ ਟਨਲ ਵਿੱਚ ਉਸਦਾ ਐਕਸੀਡੈਂਟ ਹੋ ਗਿਆ ਤੇ ਉਸਦੀ ਉਸੀ ਟਨਲ ਵਿੱਚ ਮੌਤ ਹੋ ਗਈ। ਉਸ ਟਨਲ ਦਾ ਨਾਮ ਸੀ ਭਾਟਨ ਟਨਲ। ਕਿਹਾ ਜਾਂਦਾ ਹੈ ਕਿ ਟਨਲ ਉਦੋਂ ਦਾ ਹੀ ਕਾਫੀ ਜ਼ਿਆਦਾ ਸ਼ਰਾਪਿਤ ਤੇ ਖੌਫਨਾਕ ਹੋ ਗਿਆ ਹੈ। ਇਹ ਸੀ ਉਸ ਐਕਟਰੈਸ ਦੀ ਮਰਨੇ ਦੀ ਕਹਾਣੀ। ਹੁਣ ਉਹਨਾਂ ਕਹਾਣੀਆਂ ਦੀ ਗੱਲ ਕਰਦੇ ਹਾਂ ਜੋ ਇਸ ਐਕਸੀਡੈਂਟ ਤੋਂ ਬਾਅਦ ਹੋਈ ਸੀ। ਇਹ ਗੱਲ ਹੈ ਦੋ ਹਜ਼ਾਰ ਪੰਜ ਦੀ, ਜਦੋਂ ਸੁਨੀਲ ਨਾਮ ਦਾ ਟਰੱਕ ਡਰਾਈਵਰ ਜੋ ਮੁੰਬਈ ਵਿੱਚ ਕੰਮ ਕਰਦਾ ਸੀ, ਇਸ ਵਾਰ ਵੀ ਉਹ ਮੁੰਬਈ ਵਿੱਚ ਕੋਈ ਚੀਜ਼ ਡਿਲੀਵਰ ਕਰਨ ਜਾ ਰਿਹਾ ਸੀ। ਉਸਦਾ ਪੁਣੇ ਐਕਸਪ੍ਰੈਸ ਜਾਣਾ ਹਰ ਰੋਜ਼ ਦਾ ਹੁੰਦਾ ਸੀ। ਉਸ ਲਈ ਇਹ ਕੋਈ ਨਵੀਂ ਗੱਲ ਨਹੀਂ ਸੀ, ਪਰ ਇਸ ਵਾਰ ਇਹ ਰਾਤ ਪੂਰਨਿਮਾ ਦੀ ਰਾਤ ਸੀ। ਰਾਤ ਦੇ ਕਰੀਬ ਡੇਢ ਵਜੇ ਸਨ ਤੇ ਉਸੀ ਟਨਲ ਜਾਣੀ ਕਿ ਭਾਟਨ ਟਨਲ ਵਿੱਚੋਂ ਹੋ ਕੇ ਉਸਨੇ ਲੰਘਣਾ ਸੀ। ਉਸਨੇ ਆਪਣੇ ਸਾਹਮਣੇ ਇੱਕ ਪੰਜਾਹ ਸਾਲ ਦੀ ਔਰਤ ਖੜ੍ਹੀ ਦੇਖੀ। ਉਸਨੇ ਔਰੇਂਜ ਕਲਰ ਦੀ ਸਾੜੀ ਪਾਈ ਹੋਈ ਸੀ। ਉਹ ਔਰਤ ਕੁਝ ਕਰ ਨਹੀਂ ਰਹੀ ਸੀ, ਬਸ ਖੜ੍ਹੀ ਹੋ ਗਈ ਸੀ। ਸੁਨੀਲ ਨੇ ਅਚਾਨਕ ਬ੍ਰੇਕ ਲਗਾਇਆ ਤੇ ਆਪਣੇ ਟਰੱਕ ਨਾਲ ਉੱਥੇ ਖੜ੍ਹਾ ਹੋ ਗਿਆ ਤੇ ਅਚਾਨਕ ਉਹ ਔਰਤ ਉੱਥੋਂ ਗਾਇਬ ਹੋ ਗਈ ਤੇ ਸੁਨੀਲ ਨੇ ਸੋਚਿਆ ਕਿ ਸ਼ਾਇਦ ਰਾਤ ਦੇ ਡੇਢ ਵਜੇ ਹਨ, ਇਸ ਲਈ ਮੈਂ ਹੀ ਨੀਂਦ ਵਿੱਚ ਹੋ ਸਕਦਾ ਹਾਂ। ਮੈਂ ਜਲਦੀ ਨਾਲ ਜਾਂਦਾ ਹਾਂ ਤੇ ਆਪਣਾ ਸਮਾਨ ਡਿਲੀਵਰ ਕਰਕੇ ਜਲਦੀ ਆ ਕੇ ਆਪਣੇ ਟਰੱਕ ਵਿੱਚ ਹੀ ਸੋ ਜਾਊਂਗਾ। ਉਹ ਜਲਦੀ ਨਾਲ ਗਿਆ, ਆਪਣਾ ਸਮਾਨ ਡਿਲੀਵਰ ਕੀਤਾ ਤੇ ਟਰੱਕ ਵਿੱਚ ਆ ਕੇ ਸੋ ਗਿਆ।
ਥੋੜ੍ਹੀ ਦੇਰ ਬਾਅਦ ਉਹਨੇ ਸੁਣਿਆ ਕਿ ਇੱਕ ਔਰਤ ਦੇ ਰੋਣ ਦੀ ਆਵਾਜ਼ ਆ ਰਹੀ ਹੈ, ਉਹ ਵੀ ਇੱਕ ਬੁੱਢੀ ਔਰਤ ਦੀ। ਫਿਰ ਉਸਨੇ ਅਚਾਨਕ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹਨੇ ਕੀ ਦੇਖਿਆ? ਉਹਨੇ ਦੇਖਿਆ ਕਿ ਉਹੀ ਔਰਤ ਉਹਦੀ ਛਾਤੀ 'ਤੇ ਬੈਠੀ ਸੀ ਤੇ ਮਰਾਠੀ ਭਾਸ਼ਾ ਵਿੱਚ ਉਸਨੂੰ ਕੁਝ ਕਹਿ ਰਹੀ ਸੀ। ਸੁਨੀਲ ਨੇ ਇਹ ਸਾਰਾ ਕੁਝ ਦੇਖਦੇ ਹੀ ਬੇਹੋਸ਼ ਹੋ ਗਿਆ। ਸਵੇਰੇ ਉੱਠ ਕੇ ਉਹਨੇ ਇਹ ਸਾਰਾ ਕੁਝ ਆਪਣੇ ਮਾਲਿਕ ਨੂੰ ਦੱਸ ਦਿੱਤਾ। ਉਸਦੇ ਮਾਲਿਕ ਨੇ ਉਸਦੀ ਸਾਰੀ ਗੱਲ ਨੂੰ ਇਗਨੋਰ ਕਰ ਦਿੱਤਾ ਤੇ ਅਗਲੇ ਦਿਨ ਉਸਦੇ ਮਾਲਿਕ ਨੂੰ ਇਹ ਖਬਰ ਮਿਲੀ ਕਿ ਸੁਨੀਲ ਦਾ ਉਸੀ ਟਨਲ ਵਿੱਚ ਐਕਸੀਡੈਂਟ ਹੋ ਗਿਆ ਤੇ ਉਸਕੀ ਮੌਤ ਹੋ ਗਈ, ਜਿਸ ਦੇ ਬਾਰੇ ਸੁਨੀਲ ਨੇ ਆਪਣੇ ਮਾਲਿਕ ਨੂੰ ਸਵੇਰੇ ਦੱਸਿਆ ਸੀ। ਜਦੋਂ ਰਿਪੋਰਟ ਆਈ ਤਾਂ ਡਾਕਟਰ ਨੇ ਦੱਸਿਆ ਕਿ ਸੁਨੀਲ ਦੀ ਮੌਤ ਐਕਸੀਡੈਂਟ ਨਾਲ ਨਹੀਂ, ਬਲਕਿ ਹਾਰਟ ਅਟੈਕ ਨਾਲ ਹੋਈ ਸੀ। ਉਸਨੇ ਕੋਈ ਇਹੋ ਜਿਹੀ ਚੀਜ਼ ਦੇਖੀ ਜਿਸ ਨੂੰ ਦੇਖ ਕੇ ਉਸਦਾ ਦਿਲ ਉਸ ਚੀਜ਼ ਨੂੰ ਸਹਿ ਨਹੀਂ ਸਕਿਆ। ਤੁਸੀਂ ਸਾਰੇ ਸਮਝ ਸਕਦੇ ਹੋ ਉਸਨੇ ਕਿਹਨੂੰ ਦੇਖਿਆ ਸੀ। ਉਹੀ ਬੁੱਢੀ ਔਰਤ ਜਿਸ ਨੂੰ ਉਸਨੇ ਉਸ ਰਾਤ ਦੇਖਿਆ ਸੀ, ਜੋ ਉਸਦੀ ਛਾਤੀ 'ਤੇ ਬੈਠੀ ਸੀ। ਅੰਤ ਵਿੱਚ ਮੈਂ ਤੁਹਾਨੂੰ ਵੀ ਇਹੀ ਕਹਿੰਦੀ ਹਾਂ ਕਿ ਜੇ ਤੁਹਾਨੂੰ ਇਹੋ ਜਿਹੀ ਚੀਜ਼ ਦਿਸਦੀ ਹੈ ਜਾਂ ਤੁਹਾਨੂੰ ਫੀਲ ਹੁੰਦਾ ਹੈ ਕਿ ਕੋਈ ਆਮ ਇਨਸਾਨਾਂ ਵਾਂਗ ਨਹੀਂ ਹੈ, ਤਾਂ ਤੁਸੀਂ ਵੀ ਉੱਥੋਂ ਨਿਕਲ ਜਾਓ। ਸੁਨੀਲ ਦੇ ਵਾਂਗ ਉੱਥੇ ਰੁਕਣਾ ਨਹੀਂ ਤੇ ਉਸਦੀਆਂ ਅੱਖਾਂ ਵਿੱਚ ਨਹੀਂ ਦੇਖਣਾ। ਕੀ ਪਤਾ ਕੀ ਹੋ ਸਕਦਾ ਹੈ। ਪੰਜਾਬੀ ਵਿੱਚ ਉਹ ਕਹਾਵਤ ਹੈ ਨਾ ਕਿ ਮਰੇ ਕਿਸੇ ਦੇ ਮਿੱਤ ਨਹੀਂ ਹੁੰਦੇ। ਇਹ ਸੀ ਪੁਣੇ ਹਾਈਵੇ ਦੀ ਸੱਚੀ ਕਹਾਣੀ। ਇਹੋ ਜਿਹੀਆਂ ਹੋਰ ਕਹਾਣੀਆਂ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ।